ਕੌਡੀ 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 ਕੌਡੀ।
ਕਬਰੀਆ ਹੋ ਕਹਿੰਦੇ ਰਾਜੇ ਵਰਗੇ ਨਾਲ ਬੱਲੇ ਵਰਗੇ ਗੱਭਰੂ ਤਿਆਰ ਬਰ ਤਿਆਰ ਨੇ। ਚਾਰਾਂ ਦੇ ਵਿੱਚੋਂ ਕਿਹੜਾ ਬੱਲੇ ਬੱਲੇ? ਇਧਰਲੇ ਪਾਸੇ, ਇਧਰਲੇ ਪਾਸੇ, ਇਧਰਲੇ ਪਾਸੇ ਰਾਜਾ ਸ਼ੱਕਰਪੁਰੀਆ ਦੋ ਹਜ਼ਾਰ ਦਾ ਬੰਨੂ ਫਿਰਦਾ, ਪਰ ਨੰਬਰ ਰੇਡਰ ਨੇ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਦਿੱਤਾ। ਮੈਚ ਬਹੁਤ ਸਿਰੇ ਦਾ। ਲੈ ਵੀ ਰਾਜਾ, ਠੀਕ ਹੈ, ਮਾਲਕ ਮਿਹਰ ਕਰੇ ਭਰਾਵਾਂ ਤੇ। ਵੱਡਾ ਮੈਚ ਖੇਡਿਆ ਜਾ ਰਿਹਾ। ਖੇਡ ਮੈਦਾਨ ਅੰਦਰ ਬਾਈ ਇਕੱਠੇ ਨਾ ਹੋਵੋ, ਮੇਰੀ ਬੇਨਤੀ ਹੈ, ਇਕੱਠੇ ਨਾ ਹੋਵੋ। ਬਹੁਤ ਬਹੁਤ ਧੰਨਵਾਦ ਆ।
ਬਾਈ ਢੇਰਾ ਤੇ ਮਨਸੂਰਪੁਰ ਇਹ ਦੋਨੇ ਟੀਮਾਂ ਜਿਹੜੀਆਂ ਨੇ ਮੈਚ ਖੇਡਣ ਦੇ ਲਈ ਪਿਆਰ ਭਰੇ ਸੱਦੇ ਜਿਹੜੇ ਲੱਗੇ ਹੋਏ ਇਕਿਆਸੀ ਕਾਰਡ ਦੇ ਲਈ ਟੀਮਾਂ ਭਿੜਨਗੀਆਂ।
ਇੱਕ ਮਿੰਟ।
ਦਰਸ਼ਕ ਵੀਰਿਓ, ਮੋਨੂ ਬਾਜੀ ਇੱਕ ਮਿੰਟ ਲੈਣਾ ਬਸ। ਆ ਆਇਆ ਰਾਜਾ ਸ਼ੱਕਰਪੁਰੀਆ, ਜਦੋਂ ਜੱਫਾ ਲਾਉਣ ਲੱਗਿਆ ਤੇ ਬਾਈ ਦਾ ਜਿਹੜਾ ਹੈ ਉਹ ਗੋਡਾ ਥੱਲੇ ਵੱਜਿਆ, ਜਿਹਦੇ ਕਰਕੇ ਉਹਦਾ ਲਿਗਾਮੈਂਟ ਟੁੱਟ ਗਿਆ ਰਾਣਿਆ। ਤੇ ਸਾਰਿਆਂ ਨੂੰ ਪਤਾ ਵੀ ਆਪਰੇਸ਼ਨਾਂ ਦੇ ਵਿੱਚ ਕਿੰਨਾ ਖਰਚਾ ਹੋ ਜਾਂਦਾ ਹੈ, ਤੇ ਇਹਦੀ ਮਾਲੀ ਜਿਹੜੀ ਹੈ ਸਿਚੁਏਸ਼ਨ ਘਰ ਦੀ ਜਿਹੜੀ ਹੈ, ਕੌਡੀ ਵਾਲੇ ਪਹਿਲਾਂ ਦੱਸਦੇ ਆ ਵੀ ਅਡਾਨੀਆਂ ਬਾਨੀਆਂ ਦੇ ਤੇ ਹੈ ਨਹੀਂ ਜਵਾਕ, ਤੇ ਘਰ ਦੀ ਮਾਲੀ ਹਾਲਤ ਵੀ ਜਿਹੜੀ ਹੈ ਮੇਰੇ ਭਰਾ ਦਾ ਜਿਹੜਾ ਖਰਚਾ ਵਰਚਾ ਇਹਨਾਂ ਕੌਡੀ ਸਿਰੋਂ ਹੀ ਚੱਲਦਾ ਹੈ। ਤੇ ਜਿਹੜਾ ਕਮਾਉਣ ਵਾਲਾ ਹੁਣ ਉਹ ਮੇਰਾ ਭਰਾ ਉਹਦੇ ਸੱਟ ਲੱਗ ਗਈ ਹੈ।
ਬਿੱਲੇ ਭਾਜੀ,
ਜਿੰਨੀ ਸੰਗਤ ਆਈ ਹੈ ਤੇ ਮਲੂਕ ਆਪ ਹੋਣਾ ਤੂੰ ਨਾਲ ਤੇ ਨਾਲ ਝੂਰ ਅਲੀ ਆ ਪਰਨਾ ਹੁਣ ਖੋਲ ਆਪਣਾ, ਤੇ ਸੰਗਤ ਦੀ ਕਚਹਿਰੀ ਦੇ ਵਿੱਚ ਗੇੜਾ ਲਾਉਣਾ, ਅੱਖਾਂ ਨਹੀਂ ਭਰਨੀਆਂ ਰਾਜਿਆ, ਕੋਈ ਗੱਲ ਨਹੀਂ। ਜੇ ਕੌਡੀ ਖੇਡਦਿਆਂ ਲੱਗੀ ਹੈ ਤੇ ਆਹ ਕੌਡੀ ਵਾਲੇ ਸਾਥ ਵੀ ਦੇਣਗੇ, ਤੇ ਸਾਰੀ ਸੰਗਤ ਦੀ ਕਚਹਿਰੀ ਦੇ ਵਿੱਚ ਇੱਕ ਗੇੜਾ ਲੱਗੂਗਾ, ਤੇ ਵੱਧ ਤੋਂ ਵੱਧ ਮਾਣ ਸਨਮਾਨ ਕਰਿਓ।
ਇੱਕ
ਜੋਨ ਘੋਤੜੇ ਬਾਈ, ਆਪਾਂ ਸ਼ੁਰੂਆਤ ਕਰੀਏ ਬਾਈ ਨੂੰ। ਪੰਜ ਹਜ਼ਾਰ ਰੁਪਇਆ ਜੋਨ ਪ੍ਰਧਾਨ ਵੱਲੋਂ ਆ ਗਿਆ ਬਾਈ। ਕਾਲੀ ਅਮਰੀਕਾ ਤੇ ਜਿੰਮੀ ਅਮਰੀਕਾ, ਇਹ ਬਾਈ ਗੇੜੀ ਆਪ ਲਾਉਣੀ ਮਲੂਕ ਨਾਲ ਹੋ ਕੇ, ਕੋਈ ਸੰਗ ਸ਼ਰਮ ਨਹੀਂ, ਸ਼ਰੀਫ ਨਾਲ ਹੋ ਜਾ।
ਬੱਗੇ ਜੋਨ ਜੋਨ ਗੋਤਰੇ ਨੂੰ ਬੇਨਤੀ, ਮੋਟਰਸਾਈਕਲ ਦੋਵੇਂ ਲਿਆਓ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।